ਸਾਰੇ ਦੇਸ਼ ਵਿੱਚ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਸੰਗਤਾਂ ਉਹਨਾਂ ਨੂੰ ਯਾਦ ਕਰ ਰਹੀਆਂ ਹਨ। ਇਸੇ ਤਰ੍ਹਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਕਈ ਪ੍ਰੋਗਰਾਮ ਅਸੀਂ ਤਿਆਰ ਕੀਤੇ ਨੇ। ਇੱਕ ਰੈਲੀ ਹੁਣੇ ਪੂਰੀ ਹੋਈ ਹੈ, ਮੈਰਾਥਨ ਦਾ ਪ੍ਰੋਗਰਾਮ ਹੈ, ਸ਼ਬਦ ਕੀਰਤਨ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਇੱਕ ਰਾਜ ਪੱਧਰ ਦਾ ਵੱਡਾ ਪ੍ਰੋਗਰਾਮ ਕੱਲ੍ਹ ਨੂੰ ਕੀਤਾ ਜਾਏਗਾ। ਇਹ ਸਾਰੇ ਹੀ ਪ੍ਰੋਗਰਾਮ ਅਸੀਂ ਆਪਸੀ ਏਕਤਾ, ਭਾਈਚਾਰੇ ਤੇ ਸਦਭਾਵਨਾ ਦੇ ਮਾਹੌਲ ਵਿੱਚ ਕਰ ਰਹੇ ਹਾਂ। ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ, ਜੋ ਬਲੀਦਾਨ ਉਹਨਾਂ ਨੇ ਕੀਤਾ ਉਸ ਨੂੰ ਸੰਗਤਾਂ ਯਾਦ ਕਰ ਰਹੀਆਂ ਨੇ, ਬੜੀ ਸ਼ਰਧਾ ਦੇ ਨਾਲ ਆਪਣੇ ਫੁੱਲ ਭੇਟ ਕਰ ਰਹੀਆਂ ਨੇ ਤੇ ਇਸੇ ਤਰ੍ਹਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਹਾਜ਼ਰ ਹੋ ਕੇ ਆਪਣੀ ਹਾਜ਼ਰੀ ਵੀ ਲਵਾ ਰਹੀਆਂ ਨੇ ਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਬੜੀ ਸ਼ਰਧਾ ਨਾਲ ਯਾਦ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਨਗਰ ਨਿਵਾਸੀ ਸੰਗਤ ਇਕੱਤਰ ਹੋ ਕੇ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਇੱਥੇ, ਜਿਹੜੀ ਸਕੂਲ ਦੇ ਅੰਦਰ ਸਾਰੇ ਬੱਚੇ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਇਹ ਮੈਸੇਜ ਦਿੱਤਾ ਗਿਆ ਨਗਰ ਵਾਸੀਆਂ ਨੂੰ ਕਿ ਸਾਹਿਬਜ਼ਾਦਾ ਦੀ ਜਿਹੜੀ ਸ਼ਹਾਦਤ ਸੀ ਅੱਜ ਦੇ ਦਿਨ ਹੋਈ ਸੀ। ਅਸੀਂ ਲੋਕਾਂ ਨੂੰ ਉਹਨਾਂ ਦੀ ਸ਼ਹਾਦਤ ਨਹੀਂ ਭੁੱਲਣੀ ਚਾਹੀਦੀ, ਸਾਨੂੰ ਕਣ ਕਣ 'ਚ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਔਰ ਇਹ ਜਿਹੜਾ ਦਿਹਾੜਾ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰਿਵਾਰ ਵਿਛੋੜਾ ਹੋ ਗਿਆ। ਅੱਜ ਅਸੀਂ ਇੱਕ ਮੈਸੇਜ ਜਿਹੜਾ ਸੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਵੱਲੋਂ ਪੂਰੇ ਸੰਸਾਰ ਨੂੰ ਦਿੱਤਾ ਗਿਆ ਹੈ ਕਿ ਅਸੀਂ ਇੱਕ ਚਿੱਤ ਹੋ ਕੇ ਅੱਜ ਨਾਮ ਜਪੀਏ। ਛੋਟੇ ਛੋਟੇ ਬੱਚਿਆਂ ਦਾ ਜਿਹੜਾ ਲਹੂ ਡਿੱਗਿਆ ਹੈ, ਅਸੀਂ ਉਹਨਾਂ ਨੂੰ ਯਾਦ ਰੱਖੀਏ, ਆਪਣੇ ਬੱਚਿਆਂ ਨੂੰ ਵੀ ਇਹ ਗੁਰਬਾਣੀ ਨਾਲ ਜੋੜੀਏ ਕਿ ਉਹ ਸਾਹਿਬਜ਼ਾਦੇ ਦੀ ਜਿਹੜੀ ਸ਼ਹਾਦਤ ਹੈ ਉਹਨਾਂ ਨੂੰ ਧਿਆਨ ਰੱਖੀਏ। ਔਰ ਮੈਂ ਸਭ ਨੂੰ ਇੱਕ ਵਾਰੀ ਇਹਨਾਂ ਦੀ ਸ਼ਹਾਦਤ ਦਾ, ਔਰ ਇਹ ਗਮ ਦੇ ਦਿਨ ਹਨ ਸਾਡੇ, ਔਰ ਮੈਂ ਡਾਕਟਰ ਵਿਜੇ ਸਤਬੀਰ ਸਿੰਘ ਜੀ ਜਿਹੜੇ ਨਾ ਇਹ ਰੈਲੀ ਦਾ ਆਯੋਜਨ ਔਰ ਅੱਜ ਜਿਹੜਾ ਹੈ ਕੀਰਤਨ ਦਰਬਾਰ, ਇੱਕ ਮੈਰਾਥਨ ਦੌੜ, ਦੌੜ ਦਾ ਮਤਲਬ ਹੈ ਕਿ ਘਰ ਘਰ ਦੇ ਅੰਦਰ ਇੱਕ ਮੈਸੇਜ ਪਹੁੰਚਾਉਣਾ ਬੱਚਿਆਂ ਦਾ ਕਿ ਉਹ ਸ਼ਹਾਦਤ ਜਿਹੜੀ ਸੀ ਉਹ ਪੂਰੇ ਸੰਸਾਰ ਲਈ ਬੱਚਿਆਂ ਨੇ ਦਿੱਤੀ ਸੀ, ਹਰ ਮਾਨਵਤਾ ਲਈ ਉਹ ਸ਼ਹਾਦਤ ਜਿਹੜੀ ਹੈ ਛੋਟੇ ਛੋਟੇ ਬੱਚਿਆਂ ਨੇ ਦਿੱਤੀ ਸੀ। ਤੇ ਮੈਂ ਸਭ ਨੂੰ ਇੱਕ ਵਾਰੀ ਫਿਰ, ਕਿਉਂਕਿ ਸਭ ਧਿਆਨ ਰੱਖੀਏ ਕਿ ਉਹ ਜਿਹੜੇ ਸਾਹਿਬਜ਼ਾਦੇ ਸਨ ਉਹਨਾਂ ਦੀ ਉਮਰ ਕਿੰਨੀ ਸੀ, ਛੋਟੀ ਛੋਟੀ ਉਮਰ ਸੀ, ਉਹਨਾਂ ਦਾ ਜਿਹੜਾ ਲਹੂ ਡਿੱਗਿਆ ਹੈ, ਅਸੀਂ ਉਹਨਾਂ ਨੂੰ ਯਾਦ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।